ਜ਼ਿੰਦਗੀ 'ਚ ਹਮੇਸ਼ਾ ਦੋ ਤਰ੍ਹਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ। ਇੱਕ ਤਾਂ ਉਹ ਜਿਹੜੇ ਤੁਹਾਨੂੰ ਤੁਹਾਡੀ ਉਹ ਕਮੀ ਦੱਸਣ ਜੋ ਤੁਹਾਡੇ 'ਚ ਹੈ ਹੀ ਨਹੀਂ, ਤੇ ਦੂਜੇ ਉਹ ਜੋ ਤੁਹਾਨੂੰ ਤੁਹਾਡੇ ਵਿੱਚ ਉਹ ਖੂਬੀ ਦੱਸਣ ਜੋ ਤੁਹਾਡੇ ਵਿੱਚ ਹੈ ਹੀ ਨਹੀਂ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰੀ ਇੱਕ ਰਾਜਾ ਸੀ, ਉਹਦੇ ਕੋਈ ਔਲਾਦ ਨਹੀਂ ਸੀ ਤੇ ਸਮਾਂ ਲੰਘਦਾ ਗਿਆ ਲੰਘਦਾ ਗਿਆ, ਉਮਰ ਉਹਦੀ ਢਲਦੀ ਗਈ। ਉਸ ਨੂੰ ਫਿਕਰ ਪੈ ਗਿਆ, ਮੇਰੇ ਤੋਂ ਬਾਅਦ ਮੇਰੀ ਗੱਦੀ ਕੌਣ ਸਾਂਭੂਗਾ, ਮੈਂ ਆਉਣ ਵਾਲਾ ਰਾਜਾ ਕਿਹਨੂੰ ਬਣਾਵਾਂ। ਉਹ ਹਮੇਸ਼ਾ ਇਸ ਟੈਨਸ਼ਨ ਦੇ ਵਿੱਚ ਰਹਿੰਦਾ। ਉਹਦੇ ਮੰਤਰੀ ਸੰਤਰੀ ਸਾਰੇ ਉਹਨੂੰ ਕਹਿੰਦੇ ਵੀ ਰਾਜਾ ਜੀ ਤੁਸੀਂ ਕਿਸੇ ਨੂੰ ਗੋਦ ਲੈ ਲਓ, ਤੁਸੀਂ ਅਡਾਪਟ ਕਰ ਲਓ ਕਿਸੇ ਨੂੰ। ਪਰ ਰਾਜਾ ਕਹਿੰਦਾ ਨਹੀਂ, ਮੈਂ ਇੰਜ ਨਹੀਂ ਕਰਨਾ। ਫਿਰ ਮੰਤਰੀ ਰਾਜੇ ਨੂੰ ਸਲਾਹ ਦਿੰਦੇ ਆ ਕਿ ਤੁਸੀਂ ਕੋਈ ਮੁਕਾਬਲਾ ਕਰਾ ਲਓ, ਜਿਹੜਾ ਜਿੱਤ ਜੂ ਉਹਨੂੰ ਤੁਸੀਂ ਬਣਾ ਦਿਓ। ਰਾਜਾ ਕਹਿੰਦਾ ਇਹ ਵੀ ਨਹੀਂ ਕਰਨਾ। ਰਾਜਾ ਕਹਿੰਦਾ ਤੁਸੀਂ ਇੰਜ ਕਰੋ, ਆਪਣੇ ਇਲਾਕੇ ਦੇ ਵਿੱਚ ਇਹ ਅਨਾਉਂਸ ਕਰਾ ਦਿਓ ਕਿ ਆਉਣ ਵਾਲੇ ਰਾਜੇ ਲਈ ਇੱਕ ਇੰਟਰਵਿਊ ਹੋਊਗੀ ਤੇ ਉਹਦੇ ਲਈ ਕਿਸੇ ਤਰ੍ਹਾਂ ਦੀ ਕੋਈ ਹਦਾਇਤਾਂ, ਕੋਈ ਕ੍ਰਾਈਟੀਰੀਆ ਨਹੀਂ ਰੱਖਿਆ ਜਾਊਗਾ। ਕੋਈ ਵੀ ਬੰਦਾ ਕਿਸੇ ਵੀ ਕਿਸਮ ਦਾ, ਅਮੀਰ ਗਰੀਬ, ਕਿਸੇ ਵੀ ਉਮਰ ਦੇ ਵਿੱਚ ਹੋਵੇ, ਉਹ ਇੰਟਰਵਿਊ ਦੇਣ ਲਈ ਆ ਸਕਦਾ। ਜੇ ਉਹ ਇੰਟਰਵਿਊ ਪਾਸ ਕਰੂਗਾ ਤਾਂ ਮੈਂ ਉਹਨੂੰ ਅਗਲਾ ਰਾਜਾ ਬਣਾਊਂਗਾ। ਚਲੋ ਜੀ, ਇਹ ਖਬਰ ਹੌਲੀ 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 ਸਾਰੇ ਪਾਸੇ ਫੈਲ ਗਈ। ਲੋਕ ਆਉਣ ਲੱਗ ਗਏ। ਰਾਜਾ ਇੰਟਰਵਿਊ ਲੈਂਦਾ, ਉਹਨੂੰ ਨਹੀਂ ਲੱਗਦਾ ਵੀ ਕੋਈ ਮੈਨੂੰ ਇਹਦੇ ਵਿੱਚੋਂ ਕੋਈ ਫਿੱਟ ਆ ਬੰਦਾ, ਉਹ ਰਿਜੈਕਟ ਕਰ ਦਿੰਦਾ। ਫਿਰ ਇੱਕ ਨਾ ਉਸ ਏਰੀਏ ਤੋਂ ਕਾਫੀ ਦੂਰ ਇੱਕ ਪਿੰਡ ਹੁੰਦਾ ਜਿਹਦੇ 'ਚ ਇੱਕ ਕਿਸਾਨ ਰਹਿੰਦਾ ਹੁੰਦਾ ਗਰੀਬ ਜਿਹਾ। ਉਹਦਾ ਮੁੰਡਾ ਉਹ ਆਪਦੇ ਪਿਓ ਨੂੰ ਕਹਿੰਦਾ, ਕਿਸਾਨ ਨੂੰ ਕਹਿੰਦਾ, ਬਾਪੂ ਵੀ ਮੈਂ ਵੀ ਇੰਟਰਵਿਊ ਲਈ ਜਾ ਆਵਾਂ ਰਾਜੇ ਕੋਲੇ। ਉਹਦਾ ਬਾਪੂ ਕਹਿੰਦਾ ਨਹੀਂ ਯਾਰ, ਜਾਣਾ ਜਾਇਆ ਤੇਰੀ ਮਰਜ਼ੀ ਆ, ਪਰ ਤੇਰੇ ਪੱਲੇ ਕੁਝ ਨਹੀਂ ਪੈਣਾ ਉੱਥੇ, ਤੈਨੂੰ ਇਹੋ ਜਿਹਾ ਕੀ ਆਉਂਦਾ ਜਿਹੜਾ ਤੂੰ ਰਾਜਾ ਬਣ ਜੇ। ਉਹ ਕਹਿੰਦਾ ਨਹੀਂ ਬਾਪੂ, ਮੈਂ ਕੇਰਾਂ ਤਾਂ ਮੈਂ ਜਾਊਂਗਾ। ਉਹ ਸ਼ੀਸ਼ੇ 'ਚ ਪਹਿਲਾਂ ਆਪਦੇ ਆਪ ਨੂੰ ਦੇਖਦਾ, ਕਹਿੰਦਾ ਯਾਰ ਮੇਰੇ ਤਾਂ ਕੱਪੜੇ ਵੀ ਪਾਟੇ ਪੂਟੇ ਆ, ਮੈਂ ਰਾਜੇ ਨੂੰ ਇੰਟਰਵਿਊ ਦੇਣ ਜਾਣਾ ਤੇ ਮੈਂ ਉੱਥੇ ਰਾਜੇ ਤੇ ਮੇਰਾ ਕੀ ਪ੍ਰਭਾਵ ਪਊਗਾ, ਰਾਜੇ ਨੇ ਤਾਂ ਵੀ ਮਤਲਬ ਮੈਨੂੰ ਪਹਿਲਾਂ ਹੀ ਰਿਜੈਕਟ ਕਰ ਦੇਣਾ। ਇਸ ਲਈ ਉਹ ਆਪਦੇ ਬਾਪੂ ਨੂੰ ਕਹਿੰਦਾ ਵੀ ਥੋੜ੍ਹੇ ਜਿਹੇ ਪੈਸੇ ਮਿਲ ਜਾਣ ਤਾਂ ਮੈਂ ਕੋਈ ਜਾਕਟ ਵਗੈਰਾ ਨਵੀਂ ਲੈ ਲਾਂ। ਚਲੋ ਪੈਸੇ, ਗਰੀਬੀ ਸੀ ਘਰ 'ਚ, ਹੌਲੀ ਹੌਲੀ ਇੱਧਰੋਂ ਉੱਧਰੋਂ ਉਧਾਰ ਸੁਧਾਰ ਕਰਕੇ ਉਹਨੇ ਪੈਸੇ ਫੜ ਕੇ ਇੱਕ ਜਾਕਟ ਬਣਵਾਈ। ਥੱਲੇ ਉਹੀ ਪਾਟੇ ਕੱਪੜੇ, ਉੱਤੋਂ ਦੀ ਉਹਨੇ ਜਾਕਟ ਪਾ ਲਈ ਤੇ ਰਾਜੇ ਵੱਲ ਨੂੰ ਤੁਰ ਪਿਆ। ਤੁਰਿਆ ਜਾਂਦਾ ਤੁਰਿਆ ਜਾਂਦਾ, ਜਦੋਂ ਉਹ ਰਾਜੇ ਦੇ ਏਰੀਏ ਦੇ ਵਿੱਚ ਪਹੁੰਚ ਜਾਂਦਾ, ਉਸ ਨਗਰ ਦੇ ਕੋਲੇ ਪਹੁੰਚ ਜਾਂਦਾ ਜਿੱਥੇ ਰਾਜਾ ਰਹਿੰਦਾ ਹੁੰਦਾ, ਤਾਂ ਉਹਨੂੰ ਇੱਕ ਭਿਖਾਰੀ ਬੈਠਾ ਦੀਂਦਾ ਉੱਥੇ। ਫਾਟੇ ਪੁਰਾਣੇ ਉਹਦੇ ਕੱਪੜੇ ਪਾਏ ਹੁੰਦੇ ਆ ਤੇ ਭਿਖਾਰੀ ਠੰਡ ਨਾਲ ਮਰ ਰਿਹਾ ਹੁੰਦਾ। ਤਾਂ ਉਹ ਭਿਖਾਰੀ ਮੁੰਡੇ ਨੂੰ ਕਹਿੰਦਾ ਵੀ ਪੁੱਤ ਮੈਨੂੰ ਠੰਡ ਬਹੁਤ ਲੱਗਦੀ ਆ, ਵੀ ਮੇਰੀ ਮਦਦ ਕਰ, ਜੇ ਕੋਈ ਕੱਪੜਾ ਜਾਂ ਕੁਛ ਹੈ ਤੇਰੇ ਕੋਲੇ ਤਾਂ ਮੈਨੂੰ ਦੇ, ਮੇਰੀ ਮਦਦ ਕਰ। ਤਾਂ ਉਹ ਮੁੰਡਾ ਸੋਚਦਾ ਵੀ ਮੈਂ ਇਹਨੂੰ ਕੀ ਦੇਵਾਂ ਯਾਰ, ਮੇਰੇ ਕੋਲ ਤਾਂ ਕੋਈ ਪੈਸਾ ਧੇਲਾ ਵੀ ਹੈ ਨਹੀਂ, ਮੇਰੇ ਲਈ ਖਾਣ ਲਈ ਥੋੜ੍ਹਾ ਬਹੁਤਾ ਸਮਾਨ ਆ, ਉਹ ਇਹਦੇ ਕੰਮ ਨਹੀਂ ਆਉਣਾ, ਇਹਨੂੰ ਤਾਂ ਠੰਡ ਲੱਗਦੀ ਆ। ਫਿਰ ਉਹ ਸੋਚਦਾ ਵੀ ਮੇਰੇ ਜਾਕਟ ਪਾਈ ਆ ਇਹ, ਮੈਂ ਇਹੀ ਦੇ ਦਿੰਦਾ, ਵੀ ਦੇਖੀ ਚੱਲੂ, ਮੇਰਾ ਕੀ ਪਤਾ ਮੈਂ ਪਾਸ ਹੋਣਾ ਕਿ ਨਹੀਂ ਹੋਣਾ, ਜਿਵੇਂ ਹੋਊ ਦੇਖੀ ਚੱਲੂ, ਇੰਟਰਵਿਊ ਆਈਂ ਦੇ ਦਿਆਂਗੇ। ਦਿਲ ਜਿਹਾ ਕੱਢਦਾ ਤੇ ਆਪਣੀ ਜਾਕਟ ਲਾਹ ਕੇ ਭਿਖਾਰੀ ਦੇ ਉੱਤੇ ਦੇ ਦਿੰਦਾ ਤੇ ਤੁਰ ਪੈਂਦਾ ਅੱਗੇ ਰਾਜੇ ਦੇ ਮਹਿਲ ਵੱਲ ਨੂੰ। ਜਦੋਂ ਰਾਜੇ ਦੇ ਮਹਿਲ ਕੋਲੇ ਪਹੁੰਚਦਾ ਤਾਂ ਉਹਦੇ ਜਿਹੜੇ ਸੈਨਿਕ ਬਾਹਰ ਖੜੇ ਹੁੰਦੇ ਆ, ਉਹਨੂੰ ਇੱਕ ਸਰਾਂ 'ਚ ਲੈ ਜਾਂਦੇ ਆ, ਕਹਿੰਦੇ ਵੀ ਤੂੰ ਇੱਥੇ ਰੈਸਟ ਕਰ ਹਜੇ, ਵੀ ਤੇਰੀ ਵਾਰੀ ਆਊਗੀ ਫੇਰ ਤੂੰ ਰਾਜੇ ਕੋਲੇ ਜਾਣਾ। ਦੋ ਘੰਟੇ ਉੱਥੇ ਰੈਸਟ ਕਰਦਾ, ਵਾਰੀ ਆ ਜਾਂਦੀ ਆ, ਰਾਜੇ ਦੇ ਦਰਬਾਰ 'ਚ ਚਲਿਆ ਜਾਂਦਾ। ਦਸ ਮਿੰਟਾਂ ਬਾਅਦ ਰਾਜਾ ਆਉਂਦਾ। ਜਦੋਂ ਰਾਜਾ ਆਉਂਦਾ ਨਾ, ਰਾਜੇ ਨੂੰ ਦੇਖ ਕੇ ਮੁੰਡੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ। ਉਹਨੂੰ ਕੁਛ ਨਹੀਂ ਸੋਚਦਾ ਵੀ ਇਹ ਕੀ ਹੋ ਗਿਆ। ਅਸਲ ਦੇ ਵਿੱਚ ਜਿਹੜਾ ਉਹ ਰਾਜਾ ਸੀ, ਉਹ ਉਹੀ ਸੀ ਜਿਹਨੂੰ ਉਹ ਜਾਕਟ ਦੇ ਕੇ ਆਇਆ ਹੁੰਦਾ, ਉਹਦੇ ਉਹੀ ਜਾਕਟ ਪਾਈ ਹੁੰਦੀ ਹੈ ਤੇ ਹੱਕਾ ਬੱਕਾ ਰਹਿ ਜਾਂਦਾ ਵੀ ਇਹ ਜਾਕਟ ਵੀ ਤਾਂ ਮੈਂ ਦੇ ਕੇ ਆਇਆ, ਇਹ ਤਾਂ ਭਿਖਾਰੀ ਸੀ ਉੱਥੇ ਬੈਠਾ, ਵੀ ਇਹ ਰਾਜਾ ਕਿਵੇਂ, ਮਤਲਬ ਉਹਦੇ ਮੂੰਹ 'ਚ ਜ਼ਬਾਨ ਹੀ ਨਹੀਂ ਨਿਕਲਦੀ, ਕੋਈ ਸ਼ਬਦ ਹੀ ਨਹੀਂ ਨਿਕਲ ਪਾਉਂਦਾ, ਬੋਲਿਆ ਹੀ ਨਹੀਂ ਜਾਂਦਾ ਉਹ ਤੋਂ। ਫਿਰ ਰਾਜਾ ਨਾ ਉਹਦੇ ਚਿਹਰੇ ਨੂੰ ਦੇਖ ਕੇ ਸਮਝ ਜਾਂਦਾ ਵੀ ਇਹ ਹੁਣ ਇਹਦੀ ਜ਼ਬਾਨ ਨਹੀਂ ਨਿਕਲ ਰਹੀ। ਤਾਂ ਰਾਜਾ ਉਹਨੂੰ ਕਹਿੰਦਾ ਵੀ ਹਾਂ ਹਾਂ ਮੈਂ ਉਹੀ ਭਿਖਾਰੀ ਹਾਂ ਤੇ ਮੈਂ ਹੀ ਰਾਜਾ। ਸਭ ਤੋਂ ਪਹਿਲਾਂ ਤਾਂ ਕਹਿੰਦਾ ਆਹ ਲੈ ਆਪਣੀ ਜਾਕਟ ਵਾਪਸ ਲੈ, ਮੈਂ ਕਹਿੰਦਾ ਤੈਨੂੰ ਇਸ ਇੰਟਰਵਿਊ ਚੋਂ ਪਾਸ ਕਰਦਾ, ਮੇਰੇ ਤੋਂ ਬਾਅਦ ਆਉਣ ਵਾਲਾ ਰਾਜਾ ਤੂੰ ਹੋਏਗਾ। ਉਹ ਮੁੰਡਾ ਬੜਾ ਖੁਸ਼ ਹੁੰਦਾ, ਨਾਲ ਉਹ ਸੋਚਾਂ 'ਚ ਪੈ ਜਾਂਦਾ ਵੀ ਕੋਈ ਇੰਟਰਵਿਊ ਵੀ ਨਹੀਂ ਲਈ ਮੇਰੀ, ਮੈਨੂੰ ਕੁਝ ਪੁੱਛਿਆ ਨਹੀਂ, ਮੈਨੂੰ ਦੱਸਿਆ ਨਹੀਂ, ਮੈਨੂੰ ਫੇਰ ਵੀ ਪਾਸ ਕਰਤਾ, ਮੈਨੂੰ ਫੇਰ ਵੀ ਰਾਜਾ ਬਣਾਤਾ, ਵੀ ਇਹ ਕਿਵੇਂ ਹੋ ਸਕਦਾ। ਰਾਜਾ ਉਹਨੂੰ ਕਹਿੰਦਾ ਵੀ ਗੱਲ ਇੰਜ ਨਹੀਂ ਹੈ ਜਿਵੇਂ ਤੂੰ ਸੋਚਦਾ, ਤੂੰ ਇੰਟਰਵਿਊ ਦੇਣ ਆਇਆ ਸੀ, ਜੇ ਮੈਂ ਤੇਰੇ ਸਾਹਮਣੇ ਰਾਜਾ ਬਣ ਕੇ ਹੀ ਆਉਂਦਾ ਤਾਂ ਤੂੰ ਦੁਨੀਆ ਦੀ ਉਹ ਹਰ ਇੱਕ ਚੀਜ਼ ਮੇਰੇ ਲਈ ਕਰਨੀ ਚਾਹੁੰਦੀ ਸੀ ਜੋ ਤੂੰ ਕਰ ਸਕਦਾ ਹੋਵੇਂਗਾ, ਪਰ ਮੈਂ ਤੇਰੇ ਸਾਹਮਣੇ ਭਿਖਾਰੀ ਬਣ ਕੇ ਆਇਆ ਕਿਉਂਕਿ ਮੈਂ ਦੇਖਣਾ ਚਾਹੁੰਦਾ ਸੀ ਤੂੰ ਆਮ ਜਨਤਾ ਦੇ ਨਾਲ, ਬਾਕੀ ਲੋਕਾਂ ਦੇ ਨਾਲ ਕਿਵੇਂ ਦਾ ਵਿਵਹਾਰ ਕਰੇਗਾ, ਤੇਰਾ ਦਿਲ ਕਿਹੋ ਜਿਹਾ, ਤੂੰ ਦੂਜਿਆਂ ਪ੍ਰਤੀ ਮਦਦ ਦੀ ਭਾਵਨਾ ਰੱਖਦਾ ਜਾਂ ਨਹੀਂ ਰੱਖਦਾ। ਮੈਂ ਇਹੀ ਜਾਣਨਾ ਚਾਹੁੰਦਾ ਸੀ ਕਿ ਤੂੰ ਅਸਲ ਦੇ ਵਿੱਚ ਅੰਦਰੋਂ ਕਿਹੋ ਜਿਹਾ, ਤੇ ਤੇਰੇ ਤੋਂ ਮੈਂ ਜੈਕਟ ਮੰਗੀ, ਮੈਨੂੰ ਨਹੀਂ ਲੱਗਦਾ ਕਿ ਤੇਰੇ ਕੋਲੇ ਹੋਰ ਵੀ ਕੱਪੜੇ ਹੋਣਗੇ ਇਦੋਂ ਵਧੀਆ, ਪਰ ਤੂੰ ਫੇਰ ਵੀ ਮੈਨੂੰ ਆਪਣੀ ਜੈਕਟ ਉਤਾਰ ਕੇ ਦਿੱਤੀ। ਜੋ ਇਨਸਾਨ ਦਿਲ ਚੋਂ ਚੰਗਾ ਹੁੰਦਾ ਨਾ, ਜੋ ਬਿਨਾਂ ਕਿਸੇ ਸਵਾਰਥ ਦੇ ਦੂਜੇ ਦੀ ਮਦਦ ਕਰਦਾ ਹੋਵੇ, ਜਿਹਨੂੰ ਰਿਟਰਨ ਦੇ ਵਿੱਚ ਵਾਪਸ ਵੀ ਕੁਛ ਨਹੀਂ ਚਾਹੀਦਾ ਤੇ ਉਹਦੇ ਕੋਲੇ ਆਪਣੇ ਕੋਲੇ ਕੁਛ ਨਹੀਂ, ਉਹ ਫੇਰ ਵੀ ਸਾਹਮਣੇ ਵਾਲੇ ਦੀ ਮਦਦ ਕਰਨੀ ਚਾਹੁੰਦਾ, ਉਹੀ ਇਨਸਾਨ ਸਭ ਤੋਂ ਵਧੀਆ, ਸਭ ਤੋਂ ਚੰਗਾ ਇਨਸਾਨ ਹੁੰਦਾ। ਤੇ ਮੈਨੂੰ ਇਹੋ ਜਿਹੇ ਬੰਦੇ ਦੀ ਤਲਾਸ਼ ਸੀ, ਇਸ ਨਗਰ ਦੇ ਲਈ ਇੱਕ ਚੰਗੇ ਰਾਜੇ ਦੀ ਤਲਾਸ਼ ਸੀ, ਇੱਕ ਚੰਗੇ ਇਨਸਾਨ ਦੀ ਤਲਾਸ਼ ਸੀ। ਇਹਦੇ ਕਰਕੇ ਹੀ ਮੈਂ ਕਿਸੇ ਤਰ੍ਹਾਂ ਦੀਆਂ ਸ਼ਰਤਾਂ ਇਹ ਇੰਟਰਵਿਊ ਦੇ ਵਿੱਚ ਨਹੀਂ ਰੱਖੀਆਂ ਸੀ ਵੀ ਇੰਨੀ ਉਮਰ ਹੋਵੇ, ਇੰਨਾ ਜੇ ਹੋਵੇ, ਉਹ ਹੋਵੇ। ਤੇ ਹੁਣ ਆ ਜਾਓ ਆਪਣੀ ਜ਼ਿੰਦਗੀ, ਇਸ ਅਸਲੀ ਦੁਨੀਆ। ਇਹ ਕਹਾਣੀ ਆਪਾਂ ਨੂੰ ਕਾਫੀ ਕੁਝ ਸਿਖਾਉਂਦੀ ਹੈ। ਆਪਾਂ ਸਾਰੇ ਚਾਹੁੰਦੇ ਹਾਂ ਕਿ ਸਾਰੇ ਸਾਨੂੰ ਦਿਲ ਤੋਂ ਪਿਆਰ ਕਰਨ, ਸਾਰੇ ਸਾਡਾ ਆਦਰ ਮਾਣ ਕਰਨ, ਪਰ ਉਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਗੱਲ ਇਹ ਆ ਕਿ ਤੁਸੀਂ ਕਿਸੇ ਦੀ ਮਦਦ ਕਰਨ ਲਈ ਤਿਆਰ ਹੋ, ਤੁਸੀਂ ਕਿਸੇ ਨੂੰ ਪਿਆਰ ਕਰਨ ਲਈ ਤਿਆਰ ਹੋ। ਸੋ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚੰਗਾ ਇਨਸਾਨ ਬਣਨਾ ਚਾਹੀਦਾ। ਪੈਸੇ ਤਾਂ ਆਪਾਂ ਕਮਾਉਂਦੇ ਰਹਿੰਦੇ ਹਾਂ, ਸਵਾਦ ਉਦਣ ਆਉਂਦਾ ਜਿੱਦਣ ਆਪਾਂ ਦੂਜਿਆਂ ਦੀਆਂ ਦੁਆਵਾਂ ਲੈਣ ਲੱਗ ਜਾਈਏ। ਆਮ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਕਿ ਮੇਰਾ ਤਾਂ ਬਸ ਇੱਕ ਪਰਸੈਂਟ ਹੀ ਕੰਮ ਰਹਿ ਗਿਆ, ਇੱਥੇ ਹੀ ਰੁਕ ਜਾਂਦਾ ਆ ਕੇ, ਬਸ ਫਿਰ ਉਸ ਦਿਨ ਤੋਂ ਇੱਕ ਪਰਸੈਂਟ ਕੰਮ ਪੂਰਾ ਹੋਣ ਲੱਗ ਜਾਂਦਾ। ਉਸ ਦਿਨ ਆਪਾਂ ਆਪਦੀ ਮੰਜ਼ਿਲ ਤੇ ਬੜੀ ਆਸਾਨੀ ਦੇ ਨਾਲ ਪਹੁੰਚ ਜਾਵਾਂਗੇ। ਕਹਾਣੀ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ, ਸ਼ੇਅਰ ਵੱਧ ਤੋਂ ਵੱਧ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਫੋਲੋ ਕੀਤਾ ਉਹ ਕਿਰਪਾ ਕਰਕੇ ਫੋਲੋ ਜ਼ਰੂਰ ਕਰਨ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਅੱਗੇ ਕਿਸੇ ਨਵੀਂ ਕਹਾਣੀ, ਨਵੇਂ ਟੌਪਿਕ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।